ਦੇਖੋ ਕਿਸਾਨਾਂ ਦੀਆਂ ਮੰਗਾਂ ਨਾਲ ਪੂਰੇ ਪੰਜਾਬ ਨੇ ਹਮੇਸ਼ਾ ਕਿਸਾਨਾਂ ਦਾ ਢੱਟ ਕੇ ਸਾਥ ਦਿੱਤਾ ਹੈ ਜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ ਉਦੋਂ ਪੰਜਾਬ ਦਾ ਚਾਹੇ ਸ਼ਹਿਰੀ ਭਾਈਚਾਰਾ ਹੋਵੇ ਪਿੰਡੂ ਭਾਈਚਾਰਾ ਹੋਵੇ ਨੌਜਵਾਨ ਕਿਸਾਨ ਮਜ਼ਦੂਰ ਕਾਰੋਬਾਰੀ ਹਰੇਕ ਨੇ ਵੱਧ ਚੜ ਕੇ ਹਿੱਸਾ ਪਾਇਆ ਕਿ ਜਿਹੜੇ ਕਾਲੇ ਕਾਨੂੰਨ ਉਹ ਵਾਪਸ ਹੋਣੇ ਚਾਹੀਦੇ ਔਰ ਅਸੀਂ ਲੜਾਈ ਜਿੱਤੀ ਅੱਜ 1 ਸਾਲ ਤੋਂ ਵੱਧ ਸਮਾਂ ਹੋ ਗਿਆ ਪੰਜਾਬ ਦੇ ਬਾਰਡਰ ਅਸੀਂ ਬੰਦ ਕੀਤੇ ਹੋਏ ਆ ਸਾਡੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਤੁਹਾਡੀਆਂ तमाम ਮੰਗਾਂ ਜਿਹੜੀਆਂ ਆ ਉਹ ਦਿੱਲੀ ਸਰਕਾਰ ਨਾਲ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ ਆਪਾਂ ਨੂੰ ਲੜਾਈ ਦਿੱਲੀ ਜਾ ਕੇ ਲੜਨੀ ਚਾਹੀਦੀ ਪੰਜਾਬ ਦੇ ਬਾਰਡਰ 'ਚ ਇਕਨੌਰੀਆ 'ਚ ਸ਼ੰਭੂ ਬੰਦ ਕਰਨ ਨਾਲ ਨਾ ਸਿਰਫ ਸਾਡਾ ਆਰਥਿਕ ਤੌਰ ਤੇ ਸਾਡਾ ਟੂਰਿਜ਼ਮ ਘਟ ਰਿਹਾ ਸਾਡੇ ਜਿਹੜੇ ਲੋਕ ਮੱਥਾ ਟੇਕਣ ਸ਼ਰਦਾ ਦੇ ਭਾਵਨਾ ਦਰਬਾਰ ਸਾਹਿਬ ਆਉਂਦੇ ਆ ਉਹ ਉਹਨਾਂ 'ਚ ਗਿਣਤੀ ਘਟੀ ਆ ਇਨਵੈਸਟਮੈਂਟ ਸਭ ਤੋਂ ਵੱਡਾ ਮਸਲਾ ਹੈ ਕਿਉਂਕਿ ਇਨਵੈਸਟਮੈਂਟ ਨਾ ਇੰਡਸਟਰੀ ਨਾ ਰੋਜਗਾਰ ਪੈਦਾ ਜੱਜ ਪੰਜਾਬ 'ਚ ਨਸ਼ੇ ਦਾ ਮਸਲਾ ਹੈਗਾ ਉਹਦੇ ਪਿੱਛੇ ਬਰੋਜਗਾਰੀ ਹੈ ਔਰ ਬਰੋਜਗਾਰੀ ਦੂਰ ਕਰਨ ਦਾ ਇੱਕੋ ਹੀ ਉਪਾਅ ਹੈ ਕਿ ਵੱਧ ਤੋਂ ਵੱਧ ਇੰਡਸਟਰੀ ਆਵੇ ਸੋ ਅਸੀਂ ਆਪਣੇ ਬਾਰਡਰ ਬੰਦ ਕਰਕੇ ਆਪਣੀ ਇਨਵੈਸਟਮੈਂਟ ਰੋਕ ਰਹੇ ਹਾਂ ਆਰਥਿਕ ਤੌਰ ਤੇ ਅਸੀਂ ਆਪਣੇ ਸੂਬੇ ਦਾ ਨੁਕਸਾਨ ਕਰ ਰਹੇ ਹਾਂ ਇਸ ਕਰਕੇ ਸਾਡੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦੇ ਨਾਲ ਡਟ ਕੇ ਖੜੇ ਹਾਂ ਪੂਰਾ ਪੰਜਾਬ ਤੁਹਾਡੇ ਨਾਲ ਹਮੇਸ਼ਾ ਨਾਲ ਖੜਾ ਹੈ ਸਾਨੂੰ ਇਹ ਲੜਾਈ ਕੇਂਦਰ ਸਰਕਾਰ ਨਾਲ ਲੜਨੀ ਚਾਹੀਦੀ ਆਪਣੇ ਬਾਰਡਰ ਬੰਦ ਕਰਕੇ ਅਸੀਂ ਆਪਣਾ ਨੁਕਸਾਨ ਨਾ ਕਰੀਏ ਇਹ ਪਹਿਲੇ ਦਿਨ ਤੋਂ ਹੀ ਅਸੀਂ ਇਹਨਾਂ ਨੂੰ ਸਮਝਾ ਰਹੇ ਇਹਨਾਂ ਨੂੰ ਬੇਨਤੀ ਕਰਦੇ ਦੇਖੋ ਕਿਸਾਨਾਂ ਦੀਆਂ ਮੰਗਾ ਨਾਲ ਪੂਰੇ ਪੰਜਾਬ ਨੇ ਹਮੇਸ਼ਾ ਕਿਸਾਨਾਂ ਦਾ ਢੱਟ ਕੇ ਸਾਥ ਦਿੱਤਾ ਹੈ ਜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ ਉਦੋਂ ਪੰਜਾਬ ਦਾ ਚਾਹੇ ਸ਼ਹਿਰੀ ਭਾਈਚਾਰਾ ਹੋਵੇ ਪਿੰਡੂ ਭਾਈਚਾਰਾ ਹੋਵੇ ਨੌਜਵਾਨ ਕਿਸਾਨ ਮਜ਼ਦੂਰ ਕਾਰੋਬਾਰੀ ਹਰੇਕ ਨੇ ਵੱਧ ਚੜ ਕੇ ਹਿੱਸਾ ਪਾਇਆ ਕਿ ਜਿਹੜੇ ਕਾਲੇ ਕਾਨੂੰਨ ਉਹ ਵਾਪਸ ਹੋਣੇ ਚਾਹੀਦੇ ਔਰ ਅਸੀਂ ਲੜਾਈ ਜਿੱਤੀ ਅੱਜ 1 ਸਾਲ ਤੋਂ ਵੱਧ ਸਮਾਂ ਹੋ ਗਿਆ ਪੰਜਾਬ ਦੇ ਬਾਰਡਰ ਅਸੀਂ ਬੰਦ ਕੀਤੇ ਹੋਏ ਆ ਸਾਡੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਤੁਹਾਡੀਆਂ तमाम ਮੰਗਾਂ ਜਿਹੜੀਆਂ ਆ ਉਹ ਦਿੱਲੀ ਸਰਕਾਰ ਨਾਲ ਕੇਂਦਰ ਸਰਕਾਰ ਨਾਲ ਸੰਬੰਧਿਤ ਆ ਆਪਾਂ ਨੂੰ ਲੜਾਈ ਦਿੱਲੀ ਜਾ ਕੇ ਲੜਨੀ ਚਾਹੀਦੀ ਪੰਜਾਬ ਦੇ ਬਾਰਡਰ 'ਚ ਖਨੌਰੀਆ 'ਚ ਸ਼ੰਭੂ ਬੰਦ ਕਰਨ ਨਾਲ ਨਾ ਸਿਰਫ ਸਾਡਾ ਆਰਥਿਕ ਤੌਰ ਤੇ ਸਾਡਾ ਟੂਰਿਜ਼ਮ ਘਟ ਰਿਹਾ ਸਾਡੇ ਜਿਹੜੇ ਲੋਕ ਮੱਥਾ ਟੇਕਣ ਸ਼ਰਦਾ ਦੇ ਭਾਵਨਾ ਦਰਬਾਰ ਸਾਹਿਬ ਆਉਂਦੇ ਆ ਉਹ ਉਹਨਾਂ 'ਚ ਗਿਣਤੀ ਘਟੀ ਆ ਇਨਵੈਸਟਮੈਂਟ ਸਭ ਤੋਂ ਵੱਡਾ ਮਸਲਾ ਹੈ ਕਿਉਂਕਿ ਇਨਵੈਸਟਮੈਂਟ ਨਾ ਇੰਡਸਟਰੀ ਨਾ ਰੋਜਗਾਰ ਪੈਦਾ ਜੱਜ ਪੰਜਾਬ 'ਚ ਨਸ਼ੇ ਦਾ ਮਸਲਾ ਹੈਗਾ ਉਹਦੇ ਪਿੱਛੇ ਬਰੋਜਗਾਰੀ ਹੈ ਔਰ ਬਰੋਜਗਾਰੀ ਦੂਰ ਕਰਨ ਦਾ ਇੱਕੋ ਹੀ ਉਪਾਅ ਹੈ ਕਿ ਵੱਧ ਤੋਂ ਵੱਧ ਇੰਡਸਟਰੀ ਆਵੇ ਸੋ ਅਸੀਂ ਆਪਣੇ ਬਾਰਡਰ ਬੰਦ ਕਰਕੇ ਆਪਣੀ ਇਨਵੈਸਟਮੈਂਟ ਰੋਕ ਰਹੇ ਆਂ ਆਰਥਿਕ ਤੌਰ ਤੇ ਅਸੀਂ ਆਪਣੇ ਸੂਬੇ ਦਾ ਨੁਕਸਾਨ ਕਰ ਰਹੇ ਆਂ ਇਸ ਕਰਕੇ ਸਾਡੀ ਕਿਸਾਨ ਭਰਾਵਾ ਨੂੰ ਇਹ ਬੇਨਤੀ ਆ ਕਿ ਅਸੀਂ ਤੁਹਾਡੀਆਂ ਮੰਗਾਂ ਦੇ ਨਾਲ ਡਟ ਕੇ ਖੜੇ ਆਂ ਪੂਰਾ ਪੰਜਾਬ ਤੁਹਾਡੇ ਨਾਲ ਹਮੇਸ਼ਾ ਨਾਲ ਖੜਾ ਹੈ ਸਾਨੂੰ ਇਹ ਲੜਾਈ ਕੇਂਦਰ ਸਰਕਾਰ ਨਾਲ ਲੜਨੀ ਚਾਹੀਦੀ ਆਪਣੇ ਬਾਰਡਰ ਬੰਦ ਕਰਕੇ ਅਸੀਂ ਆਪਣਾ ਨੁਕਸਾਨ ਨਾ ਕਰੀਏ ਇਹ ਪਹਿਲੇ ਦਿਨ ਤੋਂ ਹੀ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਇਹਨਾਂ ਨੂੰ ਬੇਨਤੀ ਕਰ ਪਰਮ ਸਤਿਕਾਰਯੋਗ ਪੰਜਾਬ ਵਾਸੀਓ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਪੰਜਾਬ ਸਰਕਾਰ ਹੈ ਜਿਹੜੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ ਇਹ ਤੁਹਾਡੀ ਆਪਣੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ ਜੇਕਰ ਸਭ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦਾ ਕਿਸੇ ਪਾਰਟੀ ਨੇ ਸਾਥ ਦਿੱਤਾ ਤਾਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ ਔਰ ਉਸੇ ਦਾ ਨਤੀਜਾ ਇਹ ਕਿ ਕਿਸਾਨਾਂ ਨੇ ਸਾਰੇ ਵਰਗਾਂ ਨੇ ਰਲ ਮਿਲ ਕੇ ਵਪਾਰੀਆਂ ਨੇ ਸਾਥ ਦੇ ਕੇ ਪੰਜਾਬ ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਔਰ ਆਮ ਆਦਮੀ ਪਾਰਟੀ ਨੂੰ ਤਾਕਤ ਚ ਲਿਆ ਕੇ ਸਰਕਾਰ ਬਣਾਈ ਆਪਣੀਆਂ ਜਿੰਨੀਆਂ ਮੰਗਾਂ ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਆਪਣੇ ਪੰਜਾਬ ਦੇ ਕਿਸਾਨਾਂ ਦੇ ਨਾਲ ਹਰ ਬੁੱਖ ਸੁਖ ਚ ਅਸੀਂ ਆਪਣੇ ਕਿਸਾਨਾਂ ਦੇ ਬਰਾਬਰ ਖੜੇ ਹਾਂ ਪਰ ਜਿੰਨੀਆਂ ਮੰਗਾਂ ਅੱਜ ਸਾਡੀਆਂ ਹੈਗੀਆਂ ਉਹ ਸਰਕਾਰ ਪੰਜਾਬ ਸਰਕਾਰ ਨਾਲ ਨਹੀਂ ਹੈਗੀਆਂ ਸਾਡੀਆਂ ਮੰਗਾਂ ਜ਼ਿਆਦਾਤਰ ਜਿੰਨੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਹੈ ਸੋ ਜਦੋਂ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ ਤਾਂ ਸਾਡਾ ਸਾਰਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਹੈ ਕਿ ਆਪਾਂ ਕੇਂਦਰ ਦੇ ਅੱਗੇ ਜਾ ਕੇ ਇਸ ਚੀਜ਼ ਦਾ ਕੋਈ ਧਰਨਾ ਮਜਾਰਾ ਜਾਂ ਪ੍ਰਦਰਸ਼ਨ ਕਰੀਏ ਹੋਇਆ ਕਿ ਕਿ ਕੇਂਦਰ ਨੇ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਕਿ ਪੰਜਾਬ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕ ਲੋ ਕਿ ਸਾਡੇ ਬਾਰਡਰ ਨੇ ਜਿਹੜੇ ਉਹ ਸੀਲ ਹੋ ਜਾਣ ਬੰਦ ਹੋ ਜਾਣ ਤੇ ਸਾਡੇ ਪੰਜਾਬ ਨੂੰ ਇਸ ਸਟੇਟ ਨੂੰ ਟੋਟਲ ਭਾਰਤ ਤੋਂ ਇੱਕ ਤਰ੍ਹਾਂ ਨਾਲ ਕੱਟ ਆਫ ਕਰ ਦੇ। ਉਹਦਾ ਨਤੀਜਾ ਇਹ ਹੋਇਆ ਕਿ ਪੰਜਾਬ ਦਾ ਵਪਾਰ ਪੰਜਾਬ ਦਾ ਕਾਰੋਬਾਰ ਉਹ ਬਹੁਤ ਬੁਰੀ ਤਰ੍ਹਾਂ ਨਾਲ ਥੱਲੇ ਨੂੰ ਜਾਣ ਲੱਗ ਗਿਆ। ਸਾਡੀ ਰੋਡ ਕਨੈਕਟੀਵਿਟੀ ਟੁੱਟ ਗਈ। ਸਾਡੀ ਨੈਸ਼ਨਲ ਹਾਈਵੇ ਬੰਦ ਹੋਣ ਕਰਕੇ ਮੇਨ ਹਾਈਵੇਜ਼ ਬੰਦ ਹੋਣ ਕਰਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਲਾਈਫਲਾਈਨ ਨੇ ਇਹ ਸਾਰੀ ਕਨੈਕਟੀਵਿਟੀ ਟੁੱਟ ਗਈ ਔਰ ਜਿੰਨੇ ਐਨ ਆਰ ਆਈ ਭਰਾ ਬਾਹਰੋਂ ਆਉਂਦੇ ਨੇ ਇੱਕ ਤੋਂ ਵੈਸੇ ਲੰਬੇ ਲੰਬੇ ਸਫ਼ਰ ਕਰਕੇ ਥੱਕੇ ਟੁੱਟੇ ਆਉਂਦੇ ਨੇ ਜਦੋਂ ਉਹਨਾਂ ਨੂੰ ਦਿੱਲੀ ਤੋਂ ਆਪਣੇ ਗ੍ਰਾਂ ਤੱਕ ਪਹੁੰਚਣ ਨੂੰ ਗੇੜ ਪਾ ਕੇ ਪਿੰਡਾਂ ਦੇ ਵਿੱਚ ਦੀ ਤੋਇਆਂ ਦੇ ਵਿੱਚ ਦੀ ਘੁੰਮ ਕਮਾ ਕੇ ਆਣਾ ਪੈਂਦਾ ਔਰ ਐਨੀ ਟੈਕਸੀ ਐਨੀਆਂ ਗੱਡੀਆਂ ਇਹ ਭੋਜ ਜਦੋਂ ਗੇੜਾ ਖਾ ਕੇ ਜਾਂਦੀਆਂ ਐਨੇ ਵਪਾਰੀ ਜਿਹੜੇ ਖੱਜਲ ਖਵਾਰ ਹੁੰਦੇ ਨੇ ਉਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਸੋ ਅੱਜ ਮੇਰੀ ਹੱਥ ਜੋੜ ਕੇ ਸਾਰੇ ਸਾਡੇ ਕਿਸਾਨਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਪੰਜਾਬ ਨੂੰ ਜਿੱਤ ਸੀ ਚਾਹਨਿਓ ਕਿ ਪਰਫੁੱਲਤ ਹੋਵੇ ਦੇਖੋ ਆਪਾਂ ਇੱਕ ਇੱਕ ਬਹੁਤ ਵੱਡਾ ਨੋਬਲ ਕਾਜ਼ ਦਾ ਚੰਗਾ ਕਰਮ ਇੱਕ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ ਇਹ ਯੁੱਧ ਨਸ਼ਿਆਂ ਵਿਰੁੱਧ ਜੇ ਅੱਜ ਅਸੀਂ ਇਹਨਾਂ ਨਸ਼ੇੜੀਆਂ ਦੀ ਚੇਨ ਬ੍ਰੇਕ ਕਰ ਦਾਂਗੇ ਇਹਨਾਂ ਨੂੰ ਜੇਲਾ ਚ ਡੱਕ ਦਾਂਗੇ ਇਹਨਾਂ ਨਸ਼ੇੜੀਆਂ ਦੇ ਅਸੀਂ ਜਿਹੜੇ ਮਤਲਬ ਕਿ ਗਲਤ ਬਣਾਏ ਹੋਏ ਤਰੀਕੇ ਨਾਲ ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਾਂਗੇ ਢਾ ਦੇਾਂਗੇ ਮੰਨੋ ਤਾਂ ਉਸ ਤੋਂ ਬਾਅਦ ਉਹ ਜਿਹੜੇ ਬੱਚੇ ਸਾਡੇ ਨਸ਼ੇ ਤੇ ਲੱਗ ਕੇ ਜੇ ਉਹਨਾਂ ਨੂੰ ਮੁਕਤ ਹਾਲਾਤ ਚ ਮੋੜ ਕੇ ਲਿਆਣਾ ਹੈ ਉਹਨਾਂ ਨੂੰ ਮੁਕਤ ਹਾਲਾਤ ਚ ਮੋੜ ਕੇ ਲਿਆ ਕੇ ਬਿਠਾਉਣਾ ਕਿੱਥੇ ਹੈ ਕਿੱਤਾ ਕਿੱਥੇ ਲਾਉਣਾ ਹੈ ਉਹਨਾਂ ਨੂੰ ਇੰਡਸਟਰੀ 'ਚ ਕੰਮਕਾਰ ਤੇ ਲਾਣਾ ਨਾ ਉਹਨਾਂ ਦੇ ਹੱਥਾਂ 'ਚ ਟੇਪਾਂ ਨੂੰ ਝੋਂਦੇ ਨੇ ਉਹਨਾਂ ਨੂੰ ਆਪਾਂ ਇੰਡਸਟਰੀ 'ਚ ਨੌਕਰੀ ਦੇਣੀ ਹੈ ਨਾ ਤਾਂ ਜੇ ਉਹ ਬੱਚੇ ਅੱਜ ਨਸ਼ਾ ਛੱਡਣਗੇ ਤਾਂ ਪੰਜਾਬ ਦੇ ਅੰਦਰ ਜੇ ਇੰਡਸਟਰੀ ਪਰਫੁੱਲਤ ਹੋ ਸਦਨ ਪਰਫੁੱਲਤ ਹੋ ਤਾਂ ਹੀ ਆਪਾਂ ਉਹ ਬੱਚਿਆਂ ਨੂੰ ਰੋਜ਼ਗਾਰ ਦੇ ਨਾ ਸਕਦੇ ਆ ਤਾਂ ਹੀ ਉਹ ਸਦਾ ਲਈ ਨਸ਼ੇ ਤੋਂ ਮੁਕਤ ਹੋਣਗੇ ਸੋ ਤੁਹਾਡੇ ਚਰਨਾਂ 'ਚ ਇੱਕ ਹੱਥ ਛੋੜ ਕੇ ਬੇਨਤੀ ਹੈ ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਆ ਬਹੁਤ ਰਿਸਪੈਕਟ ਕਰਦੇ ਆ ਪਰ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਿਓ ਜੇ ਤੁਸੀਂ ਪੰਜਾਬ ਦਾ ਭਲਾ ਮੰਗਦੇ ਹੋ ਜੇ ਤੁਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਤਾਂ ਅਸੀਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਹਾਂ ਇਹ ਜਿਹੜੇ ਪੰਜਾਬ ਦੇ ਬਾਰਡਰ ਨੇ ਜਿਹੜੇ ਆਪਾਂ ਸੀਲ ਕਰਕੇ ਬੈਠੇ ਆ ਇਹਨਾਂ ਨੂੰ ਖੋਲ ਦਿਓ ਪੰਜਾਬ ਤਰੱਕੀ ਕਰੂਗਾ ਰਲ ਮਿਲ ਕੇ ਜਿੱਥੇ ਕਹੋਗੇ ਜਿੱਥੇ ਕਹੋਗੇ ਹਰ ਵਕਤ ਹਰ ਪਲ 24 ਘੰਟੇ ਤੁਹਾਡੇ ਨਾਲ ਹੈ ਜਿੱਥੇ ਕਹੋਗੇ ਜਿੱਥੇ ਲੈ ਕੇ ਜਾਣਾ ਨਾਲ ਚੱਲਾਂਗੇ ਅਸੀਂ ਹਮੇਸ਼ਾ ਤੁਹਾਡੇ ਨਾਲ ਹੈ ਪਰ ਹੱਥ ਜੋੜ ਕੇ ਇੱਕ ਬੇਨਤੀ ਪਰਮਾਨ ਕਰ ਦਿਓ ਇਹ ਪੰਜਾਬ ਦੇ ਬਾਰਡਰ ਖੋਲ ਦਿਓ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਆਪਾਂ ਹੋਰ ਨੁਕਸਾਨ ਪੰਜਾਬ ਦਾ ਨਹੀਂ ਚੰਨ ਪਾਵਾਂਗੇ ਸੋ ਬੇਨਤੀਆਂ ਪਰਵਾਨ ਕਰਨੀਆਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਪੰਜਾਬ ਵਾਸੀਓ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਪਹਿਲਾਂ ਪਾਰਟੀ ਨੇ ਕਿਸਾਨਾਂ ਦਾ ਹਮੇਸ਼ਾ ਸਹਿਯੋਗ ਕੀਤਾ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਵਿਰੁੱਧ ਦੇ ਵਿੱਚ ਜਦੋਂ ਕਿਸਾਨਾਂ ਨੇ ਇੱਕ ਲੰਬੀ ਜੰਗ ਲੜੀ ਤਾਂ ਉਸ ਵੇਲੇ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਡਟ ਕੇ ਖੜੀ ਰਹੀ ਪੰਜਾਬ ਇਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਇਹਦੇ ਤਹਿਤ ਇੱਕ ਆਰ ਪਾਰ ਦੀ ਲੜਾਈ ਲੜ ਰਿਹਾ ਹੈ ਨਸ਼ਿਆਂ ਦੇ ਖਿਲਾਫ ਤਾਂ ਕਿ ਸਾਡੀ ਜਵਾਨੀ ਨੂੰ ਨਸ਼ਿਆਂ ਦੇ ਇਸ ਖਲਜਗਣ ਦੇ ਵਿੱਚੋਂ ਕੱਢਿਆ ਜਾ ਸਕੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ ਜਿੱਥੇ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਉੱਥੇ ਉਹਨਾਂ ਨੂੰ ਨੌਕਰੀਆਂ ਦੀ ਜ਼ਰੂਰਤ ਹੈ ਜਦੋਂ ਨੌਜਵਾਨ ਨੌਕਰੀਆਂ ਤੇ ਜਾਣਗੇ ਤਾਂ ਉਹ ਇਸ ਨਸ਼ੇ ਦੀ ਅਲਾਮਤ ਤੋਂ ਬਚੇ ਰਹਿਣਗੇ ਪੰਜਾਬ ਦੀ ਲਾਈਫਲਾਈਨ ਕਹੇ ਜਾਂਦੇ ਇਹ ਹਾਈਵੇਜ਼ ਰੋਕੇ ਅਸੀਂ ਇਹਨਾਂ ਨੌਕਰੀਆਂ ਨੂੰ ਰੋਕ ਰਹੇ ਹਾਂ ਇੰਡਸਟਰੀ ਨਵੀਂ ਆਉਣ ਵਾਲੀ ਤੇ ਚੱਲ ਰਹੀ ਇੰਡਸਟਰੀ ਦੇ ਵਾਸਤੇ ਵੱਡੀਆਂ ਮੁਸ਼ਕਲਾਂ ਖੜੀਆਂ ਹੋਈਆਂ ਨੇ ਜਦੋਂ ਦੀਆਂ ਪੰਜਾਬ ਦੀਆਂ ਇਹ ਸਰਹੱਦਾਂ ਰੁਕੀਆਂ ਨੇ ਕਿਸਾਨਾਂ ਦੀਆਂ ਜਿਹੜੀਆਂ ਵੀ ਮੰਗਾਂ ਕੇਂਦਰ ਦੇ ਨਾਲ ਰਿਲੇਟਡ ਨੇ ਉਹ ਦਿੱਲੀ ਜਾ ਕੇ ਸੰਘਰਸ਼ ਕਰਨ ਪਰ ਪੰਜਾਬ ਦੀਆਂ ਸਰਹੱਦਾਂ ਪੰਜਾਬ ਦੇ ਜਿਹੜੇ ਬਾਰਡਰ ਨੇ ਉਹਨਾਂ ਨੂੰ ਉਹ ਖੋਲ ਦੇਣ ਇਹਦੇ ਨਾਲ ਹੀ ਪੰਜਾਬ ਜਿਹੜਾ ਅੱਗੋਂ ਤਰੱਕੀ ਕਰ ਸਕੇਗਾ ਨਹੀਂ ਤਾਂ ਪੰਜਾਬ ਫਿਰ ਵਛਣਨ ਵਾਲੇ ਪਾਸੇ ਨੂੰ ਤੁਰੇਗਾ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਸੀ ਕਿਸਾਨਾਂ ਦੇ ਨਾਲ ਹੈ ਤੇ ਕਿਸਾਨਾਂ ਦੇ ਨਾਲ ਰਹੇਗੀ ਜਿੱਥੇ ਵੀ ਕਿਸਾਨਾਂ ਨੂੰ ਜਦੋਂ ਵੀ ਜ਼ਰੂਰਤ ਪਈ ਹੈ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਡਟ ਕੇ ਖੜੀ ਹੈ ਕਿਸਾਨਾਂ ਨੂੰ ਝੋਨੇ ਦੇ ਵੇਲੇ ਤੇ ਕਣਕ ਦੇ ਵੇਲੇ ਦਿਨ ਵੇਲੇ ਬਿਜਲੀ ਦੇਣੀ ਤੇ ਨਹਿਰੀ ਪਾਣੀ 74% ਤੱਕ ਟੇਲਾਂ ਤੱਕ ਪਹੁੰਚਾ ਦੇਣਾ ਮੌਜੂਦਾ ਪੰਜਾਬ ਸਰਕਾਰ ਦੀ ਕਿਸਾਨਾਂ ਪ੍ਰਤੀ ਇਹ ਪ੍ਰਾਪਤੀਆਂ ਦੇ ਵਿੱਚੋਂ ਇੱਕ ਹੈ ਉਮੀਦ ਕਰਦੇ ਹਾਂ ਕਿ ਸਮੂਹ ਪੰਜਾਬ ਨਿਵਾਸੀ ਤੇ ਪੰਜਾਬ ਦੇ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਆਪਣੀ ਸਰਕਾਰ ਦਾ ਸਹਿਯੋਗ ਕਰਨਗੇ ਤੇ ਅਸੀਂ ਇਸ ਸਹਿਯੋਗ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਵੱਲ ਨੂੰ ਹੋਰ ਲਿਜਾਵਾਂਗੇ ਪਰਮ ਸਤਕਾਰਯੋਗ ਪੰਜਾਬ ਵਾਸੀਓ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਪੰਜਾਬ ਸਰਕਾਰ ਹੈ ਜਿਹੜੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ ਇਹ ਤੁਹਾਡੀ ਆਪਣੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ ਜੇਕਰ ਸਭ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦਾ ਕਿਸੇ ਪਾਰਟੀ ਨੇ ਸਾਥ ਦਿੱਤਾ ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ ਔਰ ਉਸੇ ਦਾ ਨਤੀਜਾ ਇਹ ਹੈ ਕਿ ਕਿਸਾਨਾਂ ਨੇ ਸਾਰੇ ਵਰਗਾਂ ਨੇ ਰਲ ਮਿਲ ਕੇ ਵਪਾਰੀਆਂ ਨੇ ਸਾਥ ਦੇ ਕੇ ਪੰਜਾਬ ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਔਰ ਆਮ ਆਦਮੀ ਪਾਰਟੀ ਨੂੰ ਤਾਕਤ ਚ ਲਿਆ ਕੇ ਸਰਕਾਰ ਬਣਾਈ ਆਪਣੀਆਂ ਜਿੰਨੀਆਂ ਮੰਗਾਂ ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਆਪਣੇ ਪੰਜਾਬ ਦੇ ਕਿਸਾਨਾਂ ਦੇ ਨਾਲ ਹਰ ਬੁੱਖ ਸੁਖ ਚ ਅਸੀਂ ਆਪਣੇ ਕਿਸਾਨਾਂ ਦੇ ਬਰਾਬਰ ਖੜੇ ਹਾਂ ਪਰ ਜਿੰਨੀਆਂ ਮੰਗਾਂ ਅੱਜ ਸਾਡੀਆਂ ਹੈਗੀਆਂ ਉਹ ਸਰਕਾਰ ਪੰਜਾਬ ਸਰਕਾਰ ਨਾਲ ਨਹੀਂ ਹੈਗੀ ਸਾਡੀਆਂ ਮੰਗਾਂ ਜ਼ਿਆਦਾਤਰ ਜੰਨੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਹੈ ਸੋ ਜਦੋਂ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ ਤਾਂ ਸਾਡਾ ਸਾਰਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਹੈ ਕਿ ਆਪਾਂ ਕੇਂਦਰ ਦੇ ਅੱਗੇ ਜਾ ਕੇ ਇਸ ਚੀਜ਼ ਦਾ ਕੋਈ ਧਰਨਾ ਮਜਾਰਾ ਜਾਂ ਪ੍ਰਦਰਸ਼ਨ ਕਰੀਏ ਹੋਇਆ ਕਿ ਕਿ ਕੇਂਦਰ ਨੇ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਕਿ ਪੰਜਾਬ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕ ਲੋ ਕਿ ਸਾਡੇ ਬਾਰਡਰ ਨੇ ਜਿਹੜੇ ਉਹ ਸੀਲ ਹੋ ਜਾਣ ਬੰਦ ਹੋ ਜਾਣ ਤੇ ਸਾਡੇ ਪੰਜਾਬ ਨੂੰ ਇਸ ਸਟੇਟ ਨੂੰ ਟੋਟਲ ਭਾਰਤ ਤੋਂ ਇੱਕ ਤਰ੍ਹਾਂ ਨਾਲ ਕੱਟ ਆਫ ਕਰ ਦੇ। ਉਹਦਾ ਨਤੀਜਾ ਇਹ ਹੋਇਆ ਕਿ ਪੰਜਾਬ ਦਾ ਵਪਾਰ ਪੰਜਾਬ ਦਾ ਕਾਰੋਬਾਰ ਉਹ ਬਹੁਤ ਬੁਰੀ ਤਰ੍ਹਾਂ ਨਾਲ ਥੱਲੇ ਨੂੰ ਜਾਣ ਲੱਗ ਗਿਆ। ਸਾਡੀ ਰੋਡ ਕਨੈਕਟੀਵਿਟੀ ਟੁੱਟ ਗਈ। ਸਾਡੀ ਨੈਸ਼ਨਲ ਹਾਈਵੇ ਬੰਦ ਹੋਣ ਕਰਕੇ ਮੇਨ ਹਾਈਵੇਜ਼ ਬੰਦ ਹੋਣ ਕਰਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਲਾਈਫਲਾਈਨ ਨੇ ਇਹ ਸਾਰੀ ਕਨੈਕਟੀਵਿਟੀ ਟੁੱਟ ਗਈ ਔਰ ਜਿੰਨੇ ਐਨਆਰਆਈ ਭਰਾ ਬਾਹਰੋਂ ਆਉਂਦੇ ਨੇ ਇੱਕ ਤੋਂ ਵੈਸੇ ਲੰਬੇ ਲੰਬੇ ਸਫ਼ਰ ਕਰਕੇ ਥੱਕੇ ਟੁੱਟੇ ਆਉਂਦੇ ਨੇ ਜਦੋਂ ਉਹਨਾਂ ਨੂੰ ਦਿੱਲੀ ਤੋਂ ਆਪਣੇ ਗ੍ਰਾਂ ਤੱਕ ਪਹੁੰਚਣ ਨੂੰ ਢੇੜ ਪਾ ਕੇ ਪਿੰਡਾਂ ਦੇ ਵਿੱਚ ਦੀ ਤੋਇਆਂ ਦੇ ਵਿੱਚ ਦੀ ਘੁੰਮ ਕਮਾ ਕੇ ਆਣਾ ਪੈਂਦਾ ਔਰ ਐਨੀ ਟੈਕਸੀ ਐਨੀਆਂ ਗੱਡੀਆਂ ਇਹ ਰੋਜ਼ ਜਦੋਂ ਢੇੜਾ ਖਾ ਕੇ ਜਾਂਦੀਆਂ ਐਨੇ ਵਪਾਰੀ ਜਿਹੜੇ ਖੱਜਲ ਖਵਾਰ ਹੁੰਦੇ ਨੇ ਉਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਸੋ ਅੱਜ ਮੇਰੀ ਹੱਥ ਜੋੜ ਕੇ ਸਾਰੇ ਸਾਡੇ ਕਿਸਾਨਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਪੰਜਾਬ ਨੂੰ ਜੇ ਤੁਸੀਂ ਚਾਹਦੇ ਹੋ ਕਿ ਪਰਫੁੱਲਤ ਹੋਵੇ ਦੇਖੋ ਆਪਾਂ ਇੱਕ ਇੱਕ ਬਹੁਤ ਵੱਡਾ ਨੋਬਲ ਕੌਜ਼ ਦਾ ਚੰਗਾ ਕਰਮ ਇੱਕ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ ਇਹ ਯੁੱਧ ਨਸ਼ਿਆਂ ਵਿਰੁੱਧ ਜੇ ਅੱਜ ਅਸੀਂ ਇਹਨਾਂ ਨਸ਼ੇੜੀਆਂ ਦੀ ਚੇਨ ਬ੍ਰੇਕ ਕਰ ਦਾਂਗੇ ਇਹਨਾਂ ਨੂੰ ਜੇਲਾ ਚ ਡੱਕ ਦਾਂਗੇ ਇਹਨਾਂ ਨਸ਼ੇੜੀਆਂ ਦੇ ਅਸੀਂ ਜਿਹੜੇ ਮਤਲਬ ਕਿ ਗਲਤ ਬਣਾਏ ਹੋਏ ਤਰੀਕੇ ਨਾਲ ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਾਂਗੇ ਢਾ ਦੇਾਂਗੇ ਮੰਗੋ ਤਾਂ ਉਸ ਤੋਂ ਬਾਅਦ ਉਹ ਜਿਹੜੇ ਬੱਚੇ ਸਾਡੇ ਨਸ਼ੇ ਤੇ ਲੱਗ ਕੇ ਜੇ ਉਹਨਾਂ ਨੂੰ ਮੁਕਤ ਧਾਰਾ ਚ ਮੋੜ ਕੇ ਲਿਆਣਾ ਹੈ ਉਹਨਾਂ ਨੂੰ ਮੁਕਤ ਧਾਰਾ ਚ ਮੋੜ ਕੇ ਲਿਆ ਕੇ ਬਿਠਾਉਣਾ ਕਿੱਥੇ ਹੈ ਕਿੱਤਾ ਕਿੱਥੇ ਲਾਉਣੇ ਉਹਨਾਂ ਨੂੰ ਇੰਡਸਟਰੀ 'ਚ ਕੰਮ ਕਰਤੇ ਲਾਣਾ ਨਾ ਉਹਨਾਂ ਦੇ ਹੱਥਾਂ 'ਚ ਟੇਫਨ ਸੋਹਂਦੇ ਨੇ ਉਹਨਾਂ ਨੂੰ ਆਪਾਂ ਇੰਡਸਟਰੀ 'ਚ ਨੌਕਰੀ ਦੇਣੀ ਆ ਨਾ ਤਾਂ ਜੇ ਉਹ ਬੱਚੇ ਅੱਜ ਨਸ਼ਾ ਛੱਡਣਗੇ ਤਾਂ ਪੰਜਾਬ ਦੇ ਅੰਦਰ ਜੇ ਇੰਡਸਟਰੀ ਪਰਫੁੱਲਤ ਹੋ ਸੰਗਤ ਪਰਫੁੱਲਤ ਹੋ ਤਾਂ ਹੀ ਆਪਾਂ ਉਹ ਬੱਚਿਆਂ ਨੂੰ ਰੋਜ਼ਗਾਰ ਤੇ ਲਾ ਸਕਦੇ ਆ ਤਾਂ ਹੀ ਉਹ ਸਦਾ ਲਈ ਨਸ਼ੇ ਤੋਂ ਮੁਕਤ ਹੋਣਗੇ ਸੋ ਤੁਹਾਡੇ ਚਰਨਾਂ 'ਚ ਇੱਕ ਹੱਥ ਛੋੜ ਕੇ ਬੇਨਤੀ ਹੈ ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਬਹੁਤ ਰਿਸਪੈਕਟ ਕਰਦੇ ਆਂ ਪਰ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਿਓ ਜੇ ਤੁਸੀਂ ਪੰਜਾਬ ਦਾ ਭਲਾ ਮੰਗਦੇ ਹੋ ਜੇ ਤੁਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਤਾਂ ਅਸੀਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਆਂ ਇਹ ਜਿਹੜੇ ਪੰਜਾਬ ਦੇ ਬਾਰਡਰ ਨੇ ਜਿਹੜੇ ਆਪਾਂ ਸੀਲ ਕਰਕੇ ਬੈਠੇ ਆ ਇਹਨਾਂ ਨੂੰ ਖੋਲ ਦਿਓ ਪੰਜਾਬ ਤਰੱਕੀ ਕਰੂਗਾ ਰਲ ਮਿਲ ਕੇ ਜਿੱਥੇ ਕਹੋਗੇ ਜਿੱਥੇ ਕਹੋਗੇ ਹਰ ਵਕਤ ਹਰ ਪਲ 24 ਘੰਟੇ ਤੁਹਾਡੇ ਨਾਲ ਹੈ ਜਿੱਥੇ ਕਹੋਗੇ ਜਿੱਥੇ ਲੈ ਕੇ ਜਾਣਾ ਨਾਲ ਚੱਲਾਂਗੇ ਅਸੀਂ ਹਮੇਸ਼ਾ ਤੁਹਾਡੇ ਨਾਲ ਹੈ ਪਰ ਹੱਥ ਜੋੜ ਕੇ ਇੱਕ ਬੇਨਤੀ ਪ੍ਰਵਾਨ ਕਰ ਦਿਓ ਇਹ ਪੰਜਾਬ ਦੇ ਬਾਰਡਰ ਖੋਲ ਦਿਓ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਆਪਾਂ ਹੋਰ ਨੁਕਸਾਨ ਪੰਜਾਬ ਦਾ ਨਹੀਂ ਚੜ੍ਹ ਪਾਵਾਂਗੇ ਸੋ ਬੇਨਤੀਆਂ ਪ੍ਰਵਾਨ ਕਰਨੀਆਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਪੰਜਾਬ ਵਾਸੀਓ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਪਹਿਲਾਂ ਪਾਰਟੀ ਨੇ ਕਿਸਾਨਾਂ ਦਾ ਹਮੇਸ਼ਾ ਸਹਿਯੋਗ ਕੀਤਾ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਵਿਰੁੱਧ ਦੇ ਵਿੱਚ ਜਦੋਂ ਕਿਸਾਨਾਂ ਨੇ ਇੱਕ ਲੰਬੀ ਜੰਗ ਲੜੀ ਤਾਂ ਉਸ ਵੇਲੇ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਡਟ ਕੇ ਖੜੀ ਰਹੀ ਪੰਜਾਬ ਇਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਇਹਦੇ ਤਹਿਤ ਇੱਕ ਆਰ ਪਾਰ ਦੀ ਲੜਾਈ ਲੜ ਰਿਹਾ ਨਸ਼ਿਆਂ ਦੇ ਖਿਲਾਫ ਤਾਂ ਕਿ ਸਾਡੀ ਜਵਾਨੀ ਨੂੰ ਨਸ਼ਿਆਂ ਦੇ ਇਸ ਖਲ ਜਗਣ ਦੇ ਵਿੱਚੋਂ ਕੱਢਿਆ ਜਾ ਸਕੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਵਾਸਤੇ ਜਿੱਥੇ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਉੱਥੇ ਉਹਨਾਂ ਨੂੰ ਨੌਕਰੀਆਂ ਦੀ ਜ਼ਰੂਰਤ ਹੈ ਜਦੋਂ ਨੌਜਵਾਨ ਨੌਕਰੀਆਂ ਤੇ ਜਾਣਗੇ ਤਾਂ ਉਹ ਇਸ ਨਸ਼ੇ ਦੀ ਅਲਾਮਤ ਤੋਂ ਬਚੇ ਰਹਿਣਗੇ ਪੰਜਾਬ ਦੀ ਲਾਈਫਲਾਈਨ ਕਹੇ ਜਾਂਦੇ ਇਹ ਹਾਈਵੇਜ਼ ਰੋਕੇ ਅਸੀਂ ਇਹਨਾਂ ਨੌਕਰੀਆਂ ਨੂੰ ਰੋਕ ਰਹੇ ਹਾਂ ਇੰਡਸਟਰੀ ਨਵੀਂ ਆਉਣ ਵਾਲੀ ਤੇ ਚੱਲ ਰਹੀ ਇੰਡਸਟਰੀ ਦੇ ਵਾਸਤੇ ਵੱਡੀਆਂ ਮੁਸ਼ਕਲਾਂ ਖੜੀਆਂ ਹੋਈਆਂ ਨੇ ਜਦੋਂ ਦੀਆਂ ਪੰਜਾਬ ਦੀਆਂ ਇਹ ਸਰਹੱਦਾਂ ਰੁਕੀਆਂ ਨੇ ਕਿਸਾਨਾਂ ਦੀਆਂ ਜਿਹੜੀਆਂ ਵੀ ਮੰਗਾਂ ਕੇਂਦਰ ਦੇ ਨਾਲ ਰਿਲੇਟਡ ਨੇ ਉਹ ਦਿੱਲੀ ਜਾ ਕੇ ਸੰਘਰਸ਼ ਕਰਨ ਪਰ ਪੰਜਾਬ ਦੀਆਂ ਸਰਹੱਦਾਂ ਪੰਜਾਬ ਦੇ ਜਿਹੜੇ ਬਾਰਡਰ ਨੇ ਉਹਨਾਂ ਨੂੰ ਕੋ ਖੋਲ ਦੇਣ ਇਹਦੇ ਨਾਲ ਹੀ ਪੰਜਾਬ ਜਿਹੜਾ ਅੱਗੋਂ ਤਰੱਕੀ ਕਰ ਸਕੇਗਾ ਨਹੀਂ ਤਾਂ ਪੰਜਾਬ ਫਿਰ ਪਛੜਨ ਵਾਲੇ ਪਾਸੇ ਨੂੰ ਤੁਰੇਗਾ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਸੀ ਕਿਸਾਨਾਂ ਦੇ ਨਾਲ ਹੈ ਤੇ ਕਿਸਾਨਾਂ ਦੇ ਨਾਲ ਰਹੇਗੀ ਜਿੱਥੇ ਵੀ ਕਿਸਾਨਾਂ ਨੂੰ ਜਦੋਂ ਵੀ ਜ਼ਰੂਰਤ ਪਈ ਹੈ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਡਟ ਕੇ ਖੜੀ ਹੈ ਕਿਸਾਨਾਂ ਨੂੰ ਝੋਨੇ ਦੇ ਵੇਲੇ ਤੇ ਕਣਕ ਦੇ ਵੇਲੇ ਦਿਨ ਵੇਲੇ ਬਿਜਲੀ ਦੇਣੀ ਤੇ ਨਹਿਰੀ ਪਾਣੀ 74% ਤੱਕ ਟੇਲਾਂ ਤੱਕ ਪਹੁੰਚਾ ਦੇਣਾ ਮੌਜੂਦਾ ਪੰਜਾਬ ਸਰਕਾਰ ਦੀ ਕਿਸਾਨਾਂ ਪ੍ਰਤੀ ਇਹ ਪ੍ਰਾਪਤੀਆਂ ਦੇ ਵਿੱਚੋਂ ਇੱਕ ਹੈ ਉਮੀਦ ਕਰਦੇ ਹਾਂ ਕਿ ਸਮੂਹ ਪੰਜਾਬ ਨਿਵਾਸੀ ਤੇ ਪੰਜਾਬ ਦੇ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਆਪਣੀ ਸਰਕਾਰ ਦਾ ਸਹਿਯੋਗ ਕਰਨਗੇ ਤੇ ਅਸੀਂ ਇਸ ਸਹਿਯੋਗ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਵੱਲ ਨੂੰ ਹੋਰ ਲਿਜਾਵਾਂਗੇ